ਵੀਰ ਜੀ, ਅਸੀਂ ਗਰੀਬ ਬੰਦੇ ਇੱਥੇ ਖੜੇ ਹੋ ਕੇ ਰੋਟੀ ਬਣਾ ਕੇ ਅਸੀਂ ਪਰੌਂਠੇ, ਸਾਡੇ ਸਾਰੇ ਦੀ ਰੇਹੜੀਆਂ ਚੱਕ ਕੇ ਲੈ ਗਏ।
ਰੇਹੜੀ ਚੱਕ ਲਈ, ਕਰਜ਼ਾ ਚੱਕ ਕੇ ਮੈਂ ਕੰਮ ਸ਼ੁਰੂ ਕੀਤਾ, ਬਰਦਾਸ਼ਤ ਨਹੀਂ ਹੋਇਆ।
ਨਹੀਂ, ਤੁਹਾਨੂੰ ਪਹਿਲਾਂ
ਨਸ਼ੇ ਵੇਚਣ ਵਾਲਾ ਇੱਕ ਨਹੀਂ ਫੜਿਆ ਗਿਆ ਅਜੇ ਤੱਕ ਇਹਨਾਂ ਤੋਂ।
ਕਮਾ ਕੇ ਖਾਂਦੇ ਵੇ ਨੇ, ਇਹਨਾਂ ਤੋਂ ਜਰੇ ਨਹੀਂ ਜਾਂਦੇ। ਆਪ ਲੱਖ ਲੱਖ ਰੁਪਈਆ ਤੁਸੀਂ ਤਨਖਾਹਾਂ ਲੈਂਦੇ ਹੋ। ਅਸੀਂ ਵੀ ਇੱਥੇ ਸਾਰੀ ਰਾਤ ਖੜ ਕੇ ਇੱਥੇ ਮਿਹਨਤ ਕਰਦੇ ਆ।
ਅੱਠ ਟੇਬਲ, ਕੁਰਸੀਆਂ ਚਾਰ, ਬਾਕੀ ਚੱਕ ਲਈਆਂ।
ਸਾਰੇ ਠੇਕੇ ਖੁੱਲਦੇ ਨੇ, ਬੱਸ ਸਟੈਂਡ ਤੁਸੀਂ ਦੇਖੋ, ਜਗ੍ਹਾ ਜਗ੍ਹਾ ਤੇ ਸਾਰੇ ਹੋਟਲ ਖੁੱਲੇ, ਉੱਥੇ ਤੁਸੀਂ ਕੁਝ ਨਹੀਂ ਕਰਦੇ। ਇੱਥੇ ਤੁਸੀਂ ਗਰੀਬਾਂ ਦੇ ਢਿੱਡ ਤੇ ਲੱਤ ਮਾਰ ਕੇ ਤੁਸੀਂ ਰੇਹੜੀਆਂ ਚੱਕ ਕੇ ਲੈ ਗਏ।
ਦਾਰੂ ਵੇਚਣ ਵਾਲੇ ਨੂੰ ਕੁਛ ਨਹੀਂ, ਉਹ 24 ਘੰਟੇ ਵੇਚੇ।
ਅਸੀਂ ਮਿਹਨਤ ਕਰਕੇ ਖਾਂਦੇ ਆ, ਕੋਈ ਚੋਰੀ ਤਾਂ ਨਹੀਂ ਕਰਦੇ ਵੇ।
ਦਾਰੂ ਨਸ਼ੇ ਨੁਸ਼ੇ ਦਾ ਕੋਈ ਲੈਣਾ ਦੇਣਾ ਨਹੀਂ ਤੇ ਸਾਡੇ ਜਿਹੜੀ ਮਿਹਨਤ ਕਰ ਰਹੇ ਉਹ ਚੱਕ ਚੱਕ ਕੇ ਲੈ ਕੇ ਜਾਈ ਜਾਂਦੇ ਆ।
ਕੀਤਾ ਮੈਂ ਐਮਐਲਏ ਨੂੰ ਫੋਨ ਕੀਤਾ, ਕਹਿੰਦਾ ਮੇਰੀ ਇਜਾਜ਼ਤ ਨਾਲ ਇੱਥੇ ਰੇਹੜੀਆਂ ਲੱਗੀਆਂ ਸੀ।
ਕਿੰਨੇ ਦਿਨ ਹੋ ਗਏ ਸਾਨੂੰ, ਹਫਤਾ ਹੋ ਗਿਆ ਥਾਣੇ 'ਚ ਗੇੜੇ ਮਾਰਦਿਆਂ ਨੂੰ। ਸਾਰਾ ਕੁਝ ਪਰਮਿਸ਼ਨ ਪਰਮੂਸ਼ਨ ਦੇ ਦਾ ਕੇ ਵੀ ਸਮਾਨ ਚੁਕਵਾਤਾ, ਇਹ ਥੋੜਾ ਕੋਈ ਗੱਲ ਬਣਦੀ ਹੈ?
ਕੱਲ ਪੈਸੇ ਲੈ ਕੇ ਗਏ ਨੇ।
ਉਦੋਂ ਤੱਕ ਤਾਂ ਠੀਕ ਹੈ।
ਜਦੋਂ ਪੈਸੇ ਨਹੀਂ ਗਏ, ਉਦੋਂ ਫਿਰ ਆਹ ਗੱਲਾਂ ਹੋਣ ਲੱਗ
ਹੁਣ ਕੱਲ ਪੈਸੇ ਗਏ ਆ ਨਾ, ਤੇ ਕੱਲ 2 ਵਜੇ ਤੱਕ ਲਾ ਲਓ ਜੀ, 2 ਵਜੇ ਆ ਕੇ ਤੂਫਾਨ ਚੱਕ ਲਿਆ। ਅੱਜ ਪੈਸੇ ਲੈਣ ਦੇ ਮਾਰੇ ਰੇਹੜੀਆਂ ਚੱਕੋ, ਰੇਹੜੀਆਂ ਚੱਕੋ ਜੀ।
ਇੱਥੇ ਨਸ਼ਾ ਤਸਕਰੀ ਹੋ ਰਹੀ ਸੀ ਨਾ।
ਕੱਲ ਆਏ ਨੇ, ਵਾਈਟ ਲਾਈਨ ਤੋਂ ਅੰਦਰ ਗੱਡੀ ਲੱਗੀ ਹੋਈ ਹੈ।
ਵਾਈਟ ਲਾਈਨ ਦੇ ਅੰਦਰ ਗੱਡੀਆਂ
ਵਾਈਟ ਲਾਈਨ ਦੇ ਅੰਦਰ ਲੱਗੀ ਹੋਈ ਗੱਡੀ ਚਲਾਣਾ ਤੁਸੀਂ ਕਿਸ ਰੂਲ ਨਾਲ ਕੱਟ ਰਹੇ ਹੋ? ਮੈਨੂੰ ਰੂਲ ਦੱਸ ਦਿਓ ਇੱਕ ਵਾਰ।
ਇਹ ਦਿਖਾਉਂਦੇ ਨੇ ਵੀ ਅਸੀਂ ਵਰਦੀਆਂ ਪਾਈਆਂ, ਅਸੀਂ ਜੋ ਮਰਜ਼ੀ ਕਰ ਲਈਏ।
ਹੁਣ ਸਿੱਧੀ ਸ਼ੂਟ ਵਾਰਨਿੰਗ ਹੈ, ਭਾਵੇਂ ਕੋਈ ਆ ਜਾਏ ਵਰਦੀ ਵਾਲਾ, ਜਿਹੜਾ ਪਰਚਾ ਪਾਣਾ ਪਾ ਦੇਵੇ, ਸਿਰ ਪੜਵਾ ਕੇ ਜਾਏਗਾ। ਜਿਹੜਾ ਮਰਜ਼ੀ ਮਾਈ ਦੇ ਨਾਲ ਚ ਜਿਗਰੇ ਲੈ ਕੇ ਨਾ ਆ ਜਾਵੇ ਮੁੰਡੇ।
ਕਲੇਸ਼ ਨਾਲ ਉਹਨਾਂ ਨੇ ਪਾਇਆ ਸਾਡੇ ਸਿਰ ਤੇ। ਮੇਰੇ ਨਾਲ ਆਣ ਕੇ ਲੜੇ ਨਾਲ ਬਈ, ਅਰੇ ਕਲੇਸ਼ ਖਤਮ ਕੀਤਾ ਸੀ।
ਤਾਂ ਤੋਂ ਆਪਣਾ ਤਬੀਅਤ ਨਾ ਖਰਾਬ ਕਰੋ, ਠੀਕ ਹੈ ਨਾ? ਇਹ ਹੋਣਾ ਜੋ ਹੋ ਗਿਆ, ਉਹਨੂੰ ਬਾਅਦ ਵਿੱਚ ਦੇਖਦੇ ਹਾਂ।
ਦੇਖ ਸਕਦੇ ਹੋ ਕਿ ਇਹ ਰੋ ਰਹੀ ਹੈ ਮਹਿਲਾ, ਆਪਣੇ ਪਰਿਵਾਰਕ ਮੈਂਬਰ ਨੇ ਉਹਨਾਂ ਦੇ, ਉਹਨਾਂ ਦੇ ਗਲ ਲੱਗ ਕੇ, ਕਿਉਂਕਿ ਇਹ ਇੱਥੇ ਆਪਣਾ ਗੁਜ਼ਾਰਾ ਚਲਾਉਂਦੇ ਸਨ ਦਰਸ਼ਕੋ। ਇੱਥੇ ਲਗਾਤਾਰ ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਲੱਗਦੀਆਂ ਸਨ ਭਾਰਤ ਨਗਰ ਚੌਂਕ ਦੇ ਵਿੱਚ, ਦੂਰੋਂ ਦੂਰੋਂ ਲੋਕ ਜਿਹੜੇ ਇੱਥੇ ਆ ਕੇ ਰਾਤ ਦੇ ਸਮੇਂ ਜਿਹੜਾ ਪਰੌਂਠਾ ਛਕਦੇ ਸਨ ਜਾਂ ਕੋਈ ਹੋਰ ਜਿਹੜੇ ਪ੍ਰਸ਼ਾਦਾ ਇੱਥੋਂ ਛਕਦੇ ਸਨ। ਤਾਂ ਪਰ ਹੁਣ ਤੁਸੀਂ ਦੇਖ ਸਕਦੇ ਹੋ ਕਿ ਆਹ ਪਰਿਵਾਰ ਹੈ ਜਿਹੜਾ ਕਰਾ ਲਿਆ, ਭਾਈ ਦੀਆਂ ਅੱਖਾਂ ਦੇ ਵਿੱਚ ਅੱਥਰੂ ਨੇ। ਤਾਂ ਅੱਜ ਇਹਨਾਂ ਨੂੰ ਆਪਣਾ ਜਿਹੜਾ ਰੁਜ਼ਗਾਰ ਖੁੱਸਦਾ ਹੋਇਆ ਨਜ਼ਰ ਆ ਰਿਹਾ। ਕੀ ਕਹਿਣਾ ਚਾਹੋਗੇ ਅੱਜ ਉਹ?
ਭਾਜੀ, ਕੁਛ ਨਹੀਂ ਜੀ, ਧੱਕਾ ਕਰਦੇ ਪਏ। ਅਸੀਂ ਆਪਣਾ ਕਾਊਂਟਰ ਲਾਏ ਸੀ, ਸਮਾਨ ਚੱਕ ਕੇ ਲੈ ਗਏ ਜੀ। ਇੱਕ ਵਾਰੀ ਬੋਲਿਆ ਕਾਊਂਟਰ ਬੰਦ ਕਰ ਦੋ, ਨਾਲ ਦੀ ਨਾਲ ਬੰਦ ਕਰਤੇ ਆ। ਫੇਰ ਵੀ ਵੀਰੇ ਨੇ ਸਾਡੇ ਨਾਲ ਧੱਕਾ ਕੀਤਾ।
ਨਹੀਂ, ਇਹ ਕਿਹੜੀ ਗੱਲੋਂ ਹੋਇਆ? ਕਿ ਕੋਈ ਕੰਪਲੇਂਟ ਹੋਈ ਸੀ ਜਾਂ ਫਿਰ ਤੁਹਾਨੂੰ?
ਇਹ ਤਾਂ ਵੀਰੇ ਸਾਨੂੰ ਪਤਾ ਨਹੀਂ ਹੁਣ ਕੀ ਹੋਇਆ ਸੀਗਾ ਜੀ।
ਨਹੀਂ, ਤੁਹਾਡੇ ਤੇ ਪਹਿਲਾਂ ਵੀ ਰੋਕ ਲਗਵਾਈ ਗਈ ਸੀ, ਰੋਕਿਆ ਗਿਆ ਸੀ ਪਹਿਲਾਂ ਵੀ, ਤੁਹਾਨੂੰ ਦੱਸਿਆ ਗਿਆ?
ਜੀ ਪਹਿਲਾਂ ਸਾਡੇ ਤੇ ਕੰਪਲੇਂਟ ਹੋਈ ਸੀਗੀ, ਬਸ ਹੋਰ ਤਾਂ ਕੁਛ ਨਹੀਂ ਸੀਗਾ ਜੀ। ਇੱਕ ਸੈਕਿੰਡ ਵੀਰੇ, ਆ ਜਾਓ।
ਠੀਕ ਹੈ ਜੀ। ਆਹ ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ ਪੁਲਿਸ ਪ੍ਰਸ਼ਾਸਨ ਦੀ ਜਾਂ ਕਹਿ ਸਕਦੇ ਆ ਕਿ ਨਗਰ ਨਿਗਮ ਦੀਆਂ ਕਾਰਵਾਈ ਹੋਈ ਹੈ ਵੱਡੀ ਗਿਣਤੀ ਦੇ ਵਿੱਚ। ਇੱਥੇ ਲਗਾਤਾਰ ਜਿਹੜੀਆਂ ਰੇਹੜੀਆਂ ਲੱਗ ਗਈਆਂ ਸੀ ਪਰੌਂਠੇ ਵਾਲੀਆਂ, ਤਾਂ ਅੱਜ ਪ੍ਰਸ਼ਾਸਨ ਦਾ ਪੂਰਾ ਹੱਲਾ ਬੋਲ ਹੋਇਆ ਇੱਥੇ।
ਤਾਂ ਅੱਜ ਸਾਰੇ ਜਿਹੜੇ ਇੱਥੇ ਰੇਹੜੀਆਂ ਲਗਵਾਈਆਂ ਗਈਆਂ ਸੀ।
ਪਹਿਲੇ ਬੰਦ ਕਰਤੀ ਸੀ ਅਸੀਂ।
ਮਿਲੋ ਜਾ ਕੇ, ਸਾਡਾ ਕੀ ਰੋਲ ਆ? ਤਾਂ ਡਿਊਟੀ ਆਏ, ਸਾਡਾ ਕੋਈ ਰੋਲ ਹੈਗਾ?
ਤੁਸੀਂ ਕਿਹਾ ਬੰਦ ਕਰੋ, ਅਸੀਂ ਸਮਾਨ ਬੰਦ ਕਰਤਾ। ਸਮਾਨ ਚੱਕਣ ਦਾ ਮਤਲਬ ਹੀ ਨਹੀਂ ਸੀਗਾ ਜੀ।
ਜੇ ਮੇਰੇ ਪਾਸ ਨਾਲ ਲੈ ਲਓ, ਜਾਓ। ਮੇਰੇ ਪਾਸ ਦੀ ਗੱਲ ਹੈ ਤਾਂ ਡਿਊਟੀ ਆਏ ਆ ਸਾਡੇ।
ਵੀਰੇ, ਜੇ ਤੁਸੀਂ ਔਨ ਡਿਊਟੀ ਹੋ, ਕੁਛ ਤਾਂ ਹੋਊਗਾ ਤੁਹਾਡੇ ਹੱਥ ਵੱਸ ਵੀ।
ਤੁਸੀਂ ਦੇਖ ਸਕਦੇ ਹੋ, ਭਾਰਤ ਨਗਰ ਚੌਂਕ ਤੋਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਤੇ ਜਿਹੜੇ ਇੱਥੇ ਲੋਕ ਨੇ ਰੇਹੜੀ ਲਾਉਂਦੇ ਨੇ, ਉਹਨਾਂ ਦੀਆਂ ਰਾਤ ਨੂੰ ਰੇਹੜੀਆਂ ਤਕਰੀਬਨ ਤਕਰੀਬਨ 10 ਵਜੇ ਦਾ ਸਮਾਂ ਹੋ ਚੁੱਕਿਆ ਤੇ ਇੱਕਦਮ ਹੀ ਆ ਕੇ ਪੁਲਿਸ ਵੱਲੋਂ ਜਿਹੜੀਆਂ ਰੇਹੜੀਆਂ ਚੁਕਵਾ ਦਿੱਤੀਆਂ ਗਈਆਂ ਨੇ।